ਕਿਰਨ ਸ਼ਾਇਦ ਸਾਡੇ ਪਿਆਰ ਦਾ ਨਜਾਇਜ਼ ਫਾਇਦਾ ਤੇ ਨਹੀਂ ਕਿਤੇ ਚੁੱਕਣ ਡਈ, ਪਰ ਜੋ ਕੁਝ ਅੱਜ ਹੋਇਆ ਨਾ, ਗਲਤ ਹੋਇਆ।
ਹਾਂ ਹਾਂ ਨੂਰ, ਦੱਸੋ। ਨਹੀਂ ਯਾਰ, ਤੈਨੂੰ ਕਿਹਾ ਤੇ ਆ ਮੈਂ ਅੱਜ ਨਹੀਂ ਆ ਸਕਦੀ। ਉਹ ਵੈਸੇ ਹੀ ਮੇਰਾ ਮੂਡ ਨਹੀਂ ਹੈਗਾ। ਕੋਈ ਨਹੀਂ, ਕੱਲ ਆਵਾਂਗੀ, ਦੱਸਾਂਗੀ ਤੈਨੂੰ ਕਿਉਂ ਨਹੀਂ ਆ ਸਕਦੀ। ਹਾਂ, ਸੁਪ੍ਰੀਤ ਨੂੰ ਕਹਿ ਦੇ। ਹਾਂ ਹਾਂ, ਨਹੀਂ ਮੈਂ ਨਹੀਂ ਆਣਾ। ਚੱਲ ਠੀਕ ਆ, ਓਕੇ।
ਕੀ ਹੋਇਆ ਮੇਰੀ ਭੈਣ ਨੂੰ ਅੱਜ ਇੰਨਾ ਮੂਡ ਕਿਉਂ ਅਪਸੈਟ ਆ? ਕੋਈ ਚੀਜ਼ ਚਾਹੀਦੀ ਹੋਣੀ ਆ। ਅੱਛਾ, ਕੱਲ ਮੈਂ ਪੈਸੇ ਥੋੜੇ ਪਾਏ ਸੀ। ਜੇ ਪੈਸੇ ਥੋੜੇ ਸੀ ਤੇ ਮੈਨੂੰ ਨਾਲ ਹੀ ਫੋਨ ਕਰ ਦੇਣਾ ਸੀ, ਮੈਂ ਹੋਰ ਪੈਸੇ ਪਾ ਦੇਣੇ ਸੀ।
ਉਹ ਮੇਰੀ ਗੱਲ ਸੁਣ, ਆ ਮੈਨੂੰ ਭੈਣ ਭੈਣ ਕਹਿਣਾ ਬੰਦ ਕਰ।
ਲੈ, ਜੇ ਤੁਸੀਂ ਮੇਰੇ ਭੈਣ ਜੀ ਤੇ ਮੈਂ ਭੈਣ ਹੀ ਕਹੂੰਗਾ। ਕੀ ਹੋਇਆ, ਕਿਸੇ ਨੇ ਕੁਝ ਕਿਹਾ ਵਾ?
ਮੈਂ ਤੈਨੂੰ ਕਿੰਨੀ ਵਾਰੀ ਕਹਿਣੀ ਆ, ਮੈਂ ਤੇਰੀ ਭੈਣ ਨਹੀਂ ਹੈਗੀ। ਇਹ ਗੱਲ ਨਾ ਤੂੰ ਪੁੱਛ ਲੈ ਘਰਦਿਆਂ ਕੋ ਜਾ ਕੇ।
ਪੱਕਾ ਮੰਮੀ ਨੇ ਮਨਾ ਕੀਤਾ ਨਾ ਕਿਸੇ ਚੀਜ਼ ਤੋਂ। ਯਾਰ ਮੰਮੀ ਤੇ ਮੈਨੂੰ ਬੜਾ ਮਨਾ ਕਰਦੇ, ਤੂੰ ਆਹ ਨਾ ਲਿਆ ਕਰ, ਉਹ ਨਾ ਲਿਆ ਕਰ, ਕਿੰਨੀ ਫਜ਼ੂਲ ਖਰਚੀ ਕਰਦਾ ਵਾ। ਨਾਲੇ ਕਿਹੜੀ ਵੀ ਚੀਜ਼ ਲੈਣੀ ਹੁੰਦੀ ਨਾ, ਮੈਨੂੰ ਫੋਨ ਕਰਿਆ ਕਰੋ, ਕਿੰਨੇ ਪੈਸੇ ਦੀ ਲੋੜ ਆ, ਮੈਂ ਹੁਣੇ ਕਰ ਦੇਣਾ ਟ੍ਰਾਂਸਫਰ।
ਮੈਂ ਤੈਨੂੰ ਕਹਿ ਤੇ ਦਿੱਤਾ, ਮੈਨੂੰ ਕੋਈ ਪੈਸੇ ਨਹੀਂ ਚਾਹੀਦੇ। ਉਹ ਨਾਲੇ ਕਿੰਨੀ ਵਾਰੀ ਕਹਿ ਦਿੱਤਾ ਤੈਨੂੰ ਮੈਂ, ਤੂੰ ਮੈਨੂੰ ਭੈਣ ਨਾ ਕਹਿ। ਉਹ ਨਾਲੇ ਮੈਂ ਤੇਰੀ ਭੈਣ ਕਿਸ ਤਰ੍ਹਾਂ ਲੱਗਦੀ ਆ? ਮੈਂ ਤੇ ਕਿਤੇ ਸੜਕ ਤੋਂ ਚੁੱਕ ਕੇ ਲਿਆਂਦੀ ਆ ਨਾ।
ਲੈ ਦੀਦੀ, ਆਹ ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ? ਤੁਸੀਂ ਮੇਰੀ ਭੈਣ ਜੇ। ਨਾਲੇ ਆ ਜਿਹੜੀ ਅੱਜ ਗੱਲ ਕਹਿਤੀ ਨਾ, ਦੁਬਾਰਾ ਕਹਿਣ ਦੀ ਲੋੜ ਨਹੀਂ ਆ।
ਤੇ ਫਿਰ ਮੈਂ ਜਿਹੜੀ ਅੱਜ ਗੱਲ ਕਹਿਤੀ ਆ, ਤੈਨੂੰ ਬੜੀ ਚੁੱਭਣ ਦੀ ਆ। ਤੇ ਫਿਰ ਤੂੰ ਇਹ ਵੇਖ ਆ, ਮੈਨੂੰ ਕਿੰਨੀ ਚੁੱਭੀ ਹੋਣੀ ਗੱਲ ਜਦੋਂ ਸਾਰਿਆਂ ਨੇ ਮੈਨੂੰ ਕਹੀ ਆ।
ਸਾਰਿਆਂ ਨੇ ਕਹੀ ਆ?
ਹਾਂ, ਸੁਣ ਮੇਰੀ ਗੱਲ, ਅੱਜ ਕੀ ਹੋਇਆ। ਚਾਚੀ ਨੇ ਤੇ ਤਾਈ ਨੇ ਤਾਈ ਨੇ ਤਾਈ ਨੇ ਮੈਨੂੰ ਕਹਿਤਾ ਤੂੰ ਘਰੋਂ ਬਾਹਰ ਨਿਕਲ ਜਾ। ਤੇ ਚਾਚੀ ਕਹਿੰਦੇ ਤੇਰੇ ਕਰਕੇ ਆਪਾਂ ਘਰਦਿਆਂ ਨਾਲ ਲੜੇ ਆ, ਕਿਸੇ ਬਗਾਨੇ ਕਰਕੇ, ਬਾਹਰ ਦੇ ਕਰਕੇ, ਤੇ ਤੈਨੂੰ ਤੇ ਆਪਾਂ ਬਾਹਰੋਂ ਲੈ ਕੇ ਆਏ ਆ, ਮਤਲਬ ਤੇਰੇ ਤੇ ਆਪਾਂ ਅਹਿਸਾਨ ਕਰ ਦਿੱਤਾ ਵਾ। ਮੈਂ ਥੋੜੀ ਕਿਹਾ ਸੀ ਮੇਰੇ ਤੇ ਅਹਿਸਾਨ ਕਰੋ, ਇਹ ਤੇ ਤੁਸੀਂ ਆਪ ਮੈਨੂੰ ਲੈ ਕੇ ਆਏ ਸੀ। ਮੈਂ ਤੇ ਉੱਥੇ ਫਿਰ ਰੁੱਲਣ ਹੀ ਡਈ ਸੀਗੀ, ਫਿਰ ਕਿਉਂ ਚੁੱਕ ਕੇ ਲਿਆਏ ਮੰਮੀ ਮੈਨੂੰ? ਤਾਈ ਨੇ ਤੇ ਅੱਜ ਮੈਨੂੰ ਘਰੋਂ ਕੱਢ ਦਿੱਤਾ ਧੱਕੇ ਮਾਰ ਕੇ ਬਾਹਰ ਕਿ ਇਹ ਘਰ ਸਾਡਾ ਵਾ, ਤੇਰਾ ਨਹੀਂ ਆ, ਤੂੰ ਇਸ ਘਰ ਦੀ ਕੁਛ ਨਹੀਂ ਲੱਗਦੀ। ਮੇਰੇ ਕੋਲ ਫੋਨ ਵੀ ਫੜ ਲਿਆ ਤੇ ਹੋਰ ਵੀ ਜਿਹੜਾ ਮੇਰੇ ਕੋਲ ਸਮਾਨ ਪਿਆ ਸੀ ਉਹ ਮੇਰੇ ਕੋਲ ਖੋਹ ਲਿਆ ਤੇ ਮੈਨੂੰ ਘਰੋਂ ਘਰ ਬਾਹਰ ਕੱਢਤਾ ਕਿ ਆ ਬੈਗ 'ਚ ਪਾ ਕੱਪੜੇ ਤੇ ਚੱਲ ਨਿਕਲ ਇੱਥੋਂ ਬਾਹਰ। ਉਹ ਇਹ ਕਿੰਨੀ ਕੁ ਵਧੀਆ ਗੱਲ ਆ।
ਸੱਚੀ ਇਦਾਂ ਕਿਹਾ ਸਾਰਿਆਂ ਨੇ?
ਉਹ ਚਲੋ ਤਾਈ ਦਾ ਤਾਂ ਮੰਨਣ ਚ ਆਉਂਦਾ ਵਾ, ਚਾਚੀ ਨੇ ਵੀ ਇਦਾਂ ਕਿਹਾ?
ਤੇ ਤੈਨੂੰ ਕੀ ਲੱਗਦਾ ਮੈਂ ਝੂਠ ਬੋਲਣੀ ਆ? ਮੈਂ ਝੂਠ ਕਿਉਂ ਬੋਲਾਂਗੀ? ਜੇ ਬਾਕੀ ਤੈਨੂੰ ਵੀ ਮੇਰੇ ਤੇ ਯਕੀਨ ਨਹੀਂ ਨਾ ਹੈਗਾ, ਕੋਈ ਗੱਲ ਨਹੀਂ, ਤੂੰ ਵੀ ਰਹਿਣ ਦੇ।
ਉਹ ਨਹੀਂ ਦੀਦੀ, ਯਕੀਨ ਦੀ ਗੱਲ ਨਹੀਂ ਹੈਗੀ। ਤੁਸੀਂ ਇੰਨੀਆਂ ਗੱਲਾਂ ਸੁਣ ਕਿਵੇਂ ਲਈਆਂ? ਤੁਸੀਂ ਇਸ ਘਰ ਦੇ ਮੈਂਬਰ ਜੇ, ਤੁਸੀਂ ਉਹਨਾਂ ਨੂੰ ਕਹਿਣਾ ਸੀ। ਤੁਸੀਂ ਹੁੰਦੇ ਕੌਣ ਜੇ ਮੈਨੂੰ ਇੰਨੀਆਂ ਗੱਲਾਂ ਕਹਿਣ ਵਾਲੇ?
ਉਹ ਮੇਰੀ ਕਿਹੜਾ ਕੋਈ ਸੁਣਦਾ ਵਾ? ਮੈਂ ਬਸ ਕਹਿਣ ਦੇ ਨਾਲ ਇਸ ਘਰ ਦੀ ਮੈਂਬਰ ਆ, ਸੱਚੀ ਨਹੀਂ ਹੈਗੀ, ਕਿਉਂਕਿ ਮੈਂ ਕਿਹੜਾ ਇਸ ਘਰ ਦੀ ਧੀ ਆ। ਇਹ ਗੱਲ ਨਹੀਂ ਕੋਈ ਸਮਝਦਾ, ਤਾਨੇ ਹੀ ਦਿੰਦੇ ਆ ਸਾਰੇ ਮੈਨੂੰ।
ਉਹ ਨਹੀਂ ਦੀਦੀ, ਤੁਸੀਂ ਆਪਣੇ ਮਨ ਦੇ ਵਿੱਚ ਆ ਗੱਲ ਨਾ ਲਿਆਓ। ਜਿੰਨਾ ਸਾਡਾ ਹੱਕ ਹੈਗਾ ਨਾ ਇਸ ਘਰ ਦੇ ਵਿੱਚ, ਉਹਦੇ ਨਾਲੋਂ ਡਬਲ ਹੱਕ ਆ ਤੁਹਾਡਾ।
ਤੇਰੇ ਕਹਿਣ ਦੇ ਨਾਲ ਸਾਹਿਲ ਇਹ ਸਾਰਾ ਕੁਝ ਨਹੀਂ ਹੋ ਜਾਣਾ। ਇਹ ਤੇ ਜਿਨ੍ਹਾਂ ਨੇ ਮੈਨੂੰ ਕਿਹਾ ਨਾ, ਉਹਨਾਂ ਨੂੰ ਸਮਝਣਾ ਚਾਹੀਦਾ। ਮੈਨੂੰ ਤੇ ਲੱਗਦਾ ਇਸ ਘਰ 'ਚ ਮੈਨੂੰ ਕੋਈ ਸਮਝਦਾ ਹੀ ਨਹੀਂ ਆ।
ਬ- ਬਸ ਦੀਦੀ, ਤੁਸੀਂ ਨਾ ਆਪਣੇ ਮਨ ਵਿੱਚ ਆ ਗੱਲਾਂ ਨਾ ਲਿਆਓ। ਮੈਂ ਹੁਣੇ ਚਾਚੀ ਨਾਲ ਸਾਰੀ ਗੱਲ ਕਰਦਾ ਵਾਂ।
ਜਾ ਕਰ ਲੈ ਗੱਲ। ਮੈਨੂੰ ਤੇ ਐਂ ਲੱਗਦਾ ਇਸ ਘਰ ਦੇ ਵਿੱਚ ਨਾ ਤੂੰ ਹੀ ਮੈਨੂੰ ਸਮਝਦਾ, ਹੋਰ ਨਹੀਂ ਕੋਈ ਸਮਝਦਾ।
ਮੈਂ ਕਰਕੇ ਆਉਣਾ ਗੱਲ, ਠੀਕ ਆ? ਤੇ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਨਾਲੇ ਮੇਰੀ ਗੱਲ ਸੁਣੋ, ਮੰਮੀ ਮੈਨੂੰ ਕਹਿਣ ਦੇ ਸੀ ਸਵੇਰ ਦੇ ਤੁਸੀਂ ਗਏ ਨਹੀਂ ਕਿਤੇ, ਜਾਓ ਆਪਣੇ ਫਰੈਂਡਸ ਨਾਲ ਹੋ ਕੇ ਆਓ, ਪੈਸਿਆਂ ਦੀ ਲੋੜ ਆ ਨਾ ਮੈਂ ਦੇ ਦੂੰਗਾ। ਨਾਲੇ ਇੱਕ ਗੱਲ ਹੋਰ, ਜਿਹੜੀ ਗਲਤੀ ਅੱਜ ਕੀਤੀ ਨਾ ਘਰ ਛੱਡ ਕੇ ਜਾਣ ਦੀ, ਦੁਬਾਰਾ ਨਹੀਂ ਕਰਨੀ। ਘਰ ਦੀਆਂ ਧੀਆਂ ਨਾ ਘਰ ਛੱਡ ਕੇ ਨਹੀਂ ਜਾਂਦੀਆਂ ਇਦਾਂ।
ਚੱਲ ਠੀਕ ਆ, ਤੇਰੇ ਕਰਕੇ ਨਾ ਮੈਂ ਸਾਰੀਆਂ ਗੱਲਾਂ ਮੰਨ ਲੈਣੀ ਆ, ਨਹੀਂ ਤੇ ਅੱਜ ਜੋ ਕੁਝ ਹੋਇਆ ਨਾ ਉਹ ਬਹੁਤ ਹੀ ਗਲਤ ਹੋਇਆ।
ਚਲੋ ਦੀਦੀ, ਤੁਸੀਂ ਇੱਥੇ ਬਹੁਤ ਅਰਮਾਨ ਨਾਲ, ਮੈਂ ਗੱਲ ਕਰਕੇ ਆਇਆ ਹੁਣੇ। ਮੰਮੀ, ਚਾਚੀ ਕਿੱਥੇ ਆ?
ਚਾਚੀ ਕੀ ਕਹਿਣਾ ਚਾਚੀ ਨੂੰ?
ਆ ਮੰਮੀ, ਚਾਚੀ ਦੀ ਹਿੰਮਤ ਕਿੱਦਾਂ ਪਈ ਦੀਦੀ ਨੂੰ ਇਦਾਂ ਕਹਿਣ ਦੀ?
ਕੀ ਕਿਹਾ ਚਾਚੀ ਨੇ?
ਚਾਚੀ ਨੇ ਦੀਦੀ ਨੂੰ ਇਹ ਕਿਹਾ ਵਾ ਕਿ ਘਰੋਂ ਨਿਕਲ ਜਾ।
ਸਾਹਿਲ, ਮੈਂ ਤੈਨੂੰ ਦੱਸੀ ਸੱਚਾਈ ਕੀ।
ਉਹ ਮੰਮੀ, ਕੀ ਦੱਸੋਗੇ ਸੱਚਾਈ? ਸਾਰੀ ਸੱਚਾਈ ਮੈਂ ਆਪਣੇ ਕੰਨੀ ਸੁਣ ਕੇ ਆਇਆ ਵਾਂ।
ਨਹੀਂ, ਤੂੰ ਪੂਰੀ ਗੱਲ ਜਾਣਨੀ ਗੱਲ।
ਉਹ ਮੰਮੀ, ਮੈਨੂੰ ਪੂਰੀ ਗੱਲ ਪਤਾ ਵਾ। ਚਾਚੀ ਦੇ ਹਿਸਾਬ ਨਾਲ ਫਿਰ ਦੋਗਲੀ ਹੋਈ ਨਾ।
ਕੀ ਦੋਗਲਾਪਨ ਕੀਤਾ ਉਹਨੇ?
ਇੱਕ ਬੰਨੇ ਸਾਨੂੰ ਕਹਿੰਦੀ ਆ ਕਿ ਹਾਂ ਹਾਂ ਮੈਂ ਉਹਨੂੰ ਆਪਣੀ ਧੀ ਮੰਨਦੀ ਆ, ਦੂਜੇ ਬੰਨੇ ਤਾਈ ਦਾ ਵੀ ਸਾਥ ਦੇਈ ਜਾਂਦੀ ਆ।
ਸਾਹਿਲ, ਤੂੰ ਗੱਲ ਪੁੱਤ ਮੇਰੀ ਸੁਣਦੇ ਸੀ।
ਉਹ ਮੰਮੀ, ਮੇਰੀ ਗੱਲ ਸੁਣੋ, ਅੱਜ ਤੱਕ ਚਾਚੀ ਨੇ ਕਦੀ ਨੇਹਾ ਦੀਦੀ ਨੂੰ ਕਿਹਾ ਕਿ ਮੈਂ ਘਰੋਂ ਕੱਢ ਦੇਣਾ ਤੈਨੂੰ?
ਸਾਹਿਲ, ਪੂਰੀ ਸੱਚਾਈ ਜਾਣਨ ਦੀ ਤੇ ਕੋਸ਼ਿਸ਼ ਕਰ ਬੋਲੀ।
ਉਹ ਮੰਮੀ ਕੀ ਸੱਚ ਉਹ ਕੀ ਸੱਚਾਈ ਸੁਣਾ ਮੈਂ?
ਸਾਹਿਲ, ਤੂੰ ਨਾ ਅਧੂਰੀ ਗੱਲ ਸੁਣ ਕੇ ਆਇਆ।
ਉਹ ਮੰਮੀ, ਕੋਈ ਅਧੂਰੀ ਗੱਲ ਨਹੀਂ ਸੁਣੀ ਮੈਂ। ਉਹ ਮੇਰੀ ਭੈਣ ਮੈਨੂੰ ਕਿਤੇ ਕੁਝ ਗਲਤ ਕਹੂਗੀ?
ਨਹੀਂ ਸਾਹਿਲ, ਮੈਂ ਇਹ ਨਹੀਂ ਕਹਿਣ ਦੀ ਗਲਤ ਕਹੂਗੀ, ਲੇਕਿਨ ਤੂੰ ਇੱਕ ਪੱਖ ਦੀ ਗੱਲ ਸੁਣੀ, ਦੂਜੇ ਪੱਖ ਦੀ ਗੱਲ ਸੁਣੀ। ਲੜਾਈ ਦੀ ਵਜ੍ਹਾ ਕੀ ਬਣੀ, ਕਿਉਂ ਐਸੇ ਹਾਲਾਤ?
ਉਹ ਮੰਮੀ, ਮੈਨੂੰ ਮੈਂ ਕੁਝ ਵੀ ਨਹੀਂ ਸੁਣਨਾ, ਠੀਕ ਹੈ ਨਾ? ਮੈਂ ਇੱਕ ਵਾਰੀ ਗੱਲ ਤੁਹਾਨੂੰ ਕਹਿਤੀ ਜੇ, ਆਪਣੇ ਮੂੰਹ ਆਪ ਹੀ ਸਮਝਾ ਲਿਓ ਚਾਚੀ ਨੂੰ। ਅੱਜ ਤੋਂ ਬਾਅਦ ਜੇ ਕਿਤੇ ਮੇਰੀ ਭੈਣ ਨੂੰ ਕਿਸੇ ਨੇ ਕੁਝ ਕਹਿਣਾ ਤਾਂ ਆਪਣੇ ਹਾਲ ਦਾ ਫਿਰ ਆਪੇ ਅੰਜਾਮ ਲੈਣ ਉਹ।
ਸਾਹਿਲ, ਤੇਰੀ ਚਾਚੀ ਆ, ਤੂੰ ਕਿਸ ਤਰ੍ਹਾਂ ਇਸ ਤਰ੍ਹਾਂ ਬੋਲ ਸਕਦਾ ਆਪਣੀ ਚਾਚੀ ਨੂੰ?
ਮੰਮੀ, ਪਰ ਉਹ ਮੇਰੀ ਭੈਣ ਆ।
ਮੈਂ ਮੰਨੀ ਤੇਰੀ ਭੈਣ, ਮੈਂ ਤੈਨੂੰ ਕਦੋਂ ਕਿਹਾ ਨਹੀਂ ਤੇਰੀ ਭੈਣ, ਪਰ ਇਸ ਤਰ੍ਹਾਂ ਇਸ ਤਰ੍ਹਾਂ ਤੂੰ ਚਾਚੀ ਨੂੰ ਬੋਲਣ ਡਿਆ।
ਉਵੇਂ ਮੰਮੀ ਤੁਸੀਂ ਕਹਿੰਦੇ ਜੇ ਕਿ ਉਹ ਮੇਰੀ ਧੀ ਆ, ਮੈਨੂੰ ਤਾਂ ਲੱਗਦਾ ਤੁਸੀਂ ਵੀ ਨਹੀਂ ਆਪਣੀ ਧੀ ਸਮਝਦੇ ਉਹਨੂੰ।
ਸਾਹਿਲ, ਮੈਂ ਉਹਨੂੰ ਆਪਣੀ ਧੀ ਸਮਝਦੀ ਆ, ਸਮਝਦੀ ਨਹੀਂ ਮੇਰੀ ਧੀ ਹੈਗੀ ਆ।
ਮੰਮੀ ਜੇ ਤੁਸੀਂ ਉਹ ਮੰਮੀ ਜੇ ਤੁਸੀਂ ਸਮਝਦੇ ਹੁੰਦੇ ਨਾ, ਚਾਚੀ ਦਾ ਇੰਨਾ ਪੱਖ ਨਾ ਲੈਂਦੇ ਤੁਸੀਂ। ਮੈਨੂੰ ਤਾਂ ਲੱਗਦਾ ਵਾ ਚਾਚੀ ਨੇ ਵੀ ਨਾ ਤੁਹਾਡੇ ਦਿਮਾਗ 'ਚ ਕੋਈ ਪੁੱਠਾ ਸਿੱਧਾ ਪਾਤਾ ਵਾ।
ਸਾਹਿਲ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਉਹ ਮੰਮੀ ਇਦਾਂ ਦੀ ਗੱਲ ਆ। ਹੁਣ ਮੰਮੀ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਜੇ ਮੇਰੀ ਭੈਣ ਨੂੰ ਘਰ ਦੇ ਵਿੱਚ ਕਿਸੇ ਨੇ ਵੀ ਕੁਝ ਕਿਹਾ ਨਾ ਤੇ ਮੈਂ ਭੁੱਲ ਜਾਊਂਗਾ ਮੇਰਾ ਉਹਨਾਂ ਨਾਲ ਵੀ ਕੋਈ ਰਿਸ਼ਤਾ ਸੀ।
ਸਾਹਿਲ, ਪੂਰੀ ਗੱਲ ਤੇ ਸੁਣ ਲੈ, ਤੈਨੂੰ ਮੈਂ ਗੱਲ ਦੱਸਦੀ ਆ।
ਉਹ ਮੰਮੀ ਮੈਂ ਨਹੀਂ ਕੁਝ ਸੁਣਨਾ।
ਸਾਹਿਲ, ਸੱਚਾਈ ਤੇ ਸੁਣ। ਸਾਹਿਲ, ਤੂੰ ਬਿਨਾਂ ਸੱਚਾਈ ਜਾਣੇ ਹੀ ਸਭ ਕੁਝ ਡਿਸੀਜਨ ਲਈ ਜਾਣਾ ਹੈ। ਇਹ ਸੱਚ ਨਹੀਂ ਹੈਗਾ ਜੋ ਕੋਈ ਤੂੰ ਕਹਿਣ ਡਿਆ ਹੈ। ਮੇਰੇ ਘਰ ਦੇ ਹਾਲਾਤ ਕੀ ਹੋਈ ਜਾਂਦੇ ਆ, ਮੈਂ ਜਰਾ ਵੀ ਨਹੀਂ ਸੀ ਸੋਚਿਆ। ਸਾਹਿਲ, ਮੇਰੀ ਗੱਲ ਤੇ ਸੁਣ ਪੁੱਤ, ਮੇਰੀ ਗੱਲ ਤੇ ਸੁਣ।
ਸਾਰਾ ਸਮਾਨ ਪਾ ਲਿਆ ਵਾ, ਕੁਛ ਰਹਿ ਤੇ ਨਹੀਂ ਗਿਆ। ਚੱਲ।
ਕਿਰਨ,
ਹਾਂਜੀ ਚਾਚੀ ਜੀ।
ਇਹ ਚਾਹ ਪੀ ਲੈ ਬੇਟਾ।
ਚਾਹ?
ਹਾਂ।
ਉਹ ਨਹੀਂ ਨਹੀਂ, ਮੈਂ ਚਾਹ ਨਹੀਂ ਪੀਣੀ, ਮੇਰੇ ਕੋਲ ਟਾਈਮ ਨਹੀਂ ਹੈਗਾ।
ਕਿਉਂ, ਟਾਈਮ ਨਹੀਂ ਹੈਗਾ?
ਹੂੰ।
ਜਾਣਾ ਕਿਤੇ?
ਸਲੂਨ ਜਾਣਾ ਵਾ।
ਤੇ ਆਹੋ, ਤੇ ਚਾਹ ਤੇ ਵੀ ਜੇ ਟਾਈਮ ਬਹੁਤ ਪਿਆ ਆ ਵਾ।
ਮੈਂ ਚਾਹ ਨਹੀਂ ਪੀਣੀ, ਵੈਸੇ ਵੀ ਮੈਨੂੰ ਨਾ ਚਾਹ ਡਾਈਜੈਸਟ ਨਹੀਂ ਹੁੰਦੀ, ਮੈਨੂੰ ਐਸਿਡਿਟੀ ਹੋ ਜਾਂਦੀ ਚਾਹ ਪੀ ਕੇ।
ਇਹ ਕਿਦੋਂ ਦੀ ਹੋਣ ਲੱਗ ਪਈ ਤੈਨੂੰ?
ਪਰ ਪਤਾ ਨਹੀਂ ਜਦੋਂ ਦੀ ਚਾਹ ਮੈਂ ਹੁਣ ਪੀਣੀ ਆ ਨਾ, ਜ਼ਿਆਦਾ ਹੀ ਚਾਹ ਤੁਸੀਂ ਬਣਾਉਂਦੇ ਜੇ ਸਾਰੇ ਜਾਣੇ, ਮੇਰੇ ਕੋਲ ਨਹੀਂ ਪੀਤੀ ਜਾਂਦੀ, ਮੈਨੂੰ ਬਾਰ-ਬਾਰ ਚਾਹ ਦਾ ਨਾ ਕਹੋ।
ਮੰਨਤ, ਇਹ ਕੀ ਹੈਗਾ ਈ?
ਮੇਰਾ ਪਾਰਸਲ ਆਇਆ ਸੀਗਾ, ਮੰਮੀ ਨੇ ਰਿਸੀਵ ਕਰ ਲਿਆ ਹੋਣਾ ਤੇ ਹੁਣ ਮੈਂ ਚੱਲੀ ਆ।
ਤੇ ਇਹ ਕਿਦੋਂ ਲਿ ਬੋਤਲ ਕਿੱਥੋਂ ਲਿੱਤੀ ਉਹ?
ਆਨਲਾਈਨ।
ਆਨਲਾਈਨ? ਸਾਨੂੰ ਤੇ ਪਤਾ ਨਹੀਂ ਲੱਗਾ ਤੂੰ ਕਦੋਂ ਮੰਗਵਾਈ ਹੈ। ਜੇ ਆਨਲਾਈਨ ਮੰਗਵਾਈ, ਘਰ ਹੀ ਆਣਾ ਸੀ ਪਾਰਸਲ।
ਇਹ ਸਲੂਨ ਦਾ ਦਿੱਤਾ ਸੀਗਾ ਐਡਰੈਸ ਤੇ ਸਲੂਨ ਦੇ ਵਿੱਚ ਹੀ ਆ ਗਈ ਸੀਗੀ।
ਤੂੰ ਉੱਥੇ ਇੰਨੀ ਜੋਗੀ ਹੋ ਗਈ ਹੈ ਕਿ ਸਲੂਨ ਦੇ ਐਡਰੈਸ ਦੇਣ ਲੱਗ ਪਈ ਹੈ?
ਤੇ ਇਹ 'ਚ ਕੀ ਆ, ਉਹਦੇ ਵਿੱਚ ਐਡ ਹੀ ਕਰਨਾ ਹੁੰਦਾ ਐਡਰੈਸ। ਉਹ 'ਚ ਕਿਹੜਾ ਆਪਾਂ ਬੜਾ ਕਿਤੇ ਰਾਕੇਟ ਸਾਇੰਸ ਹੈਗੀ ਆ ਕਿ ਆਪਾਂ ਇਹ ਕਰਨਾ ਉਹ ਨਹੀਂ ਕਰਨਾ।
ਨਹੀਂ, ਰੋਕਟ ਸਾਇੰਸ ਦਾ ਨਹੀਂ ਸਵਾਲ ਹੈਗਾ, ਘਰ ਦੀ ਚੀਜ਼ ਘਰ ਚੋਂ ਮੰਗਵਾ, ਤੂੰ ਸਲੂਨ ਤੇ ਮੰਗਵਾਉਣ ਲੱਗ ਪਈ ਆ।
ਚਾਚੀ ਜੀ ਮੈਂ ਬਹਿਸ ਨਹੀਂ ਕਰਨੀ, ਮੇਰੇ ਕੋਲ ਨਾ ਟਾਈਮ ਨਹੀਂ ਹੈਗਾ ਤੇ ਮੈਂ ਵੈਸੇ ਵੀ ਲੇਟ ਆ ਅੱਜ। ਅੱਜ ਵੈਸੇ ਮੈਂ ਲੇਟ ਉੱਠੀ ਆ।
ਮੈਨੂੰ ਕਿਰਨ, ਤੈਨੂੰ ਮੈਂ ਇੱਕ ਗੱਲ ਦੱਸਾਂ, ਮੈਨੂੰ ਤੇਰੀ ਬਿਲਕੁਲ ਨਹੀਂ ਸਮਝ ਲੱਗਦੀ ਤੂੰ ਕੀ ਕਰਨ ਡਈ ਆ।
ਮੈਂ ਚੱਲੀ ਆ, ਮੰਮੀ ਨੂੰ ਕਹਿ ਦਿਓ ਤੁਸੀਂ।
ਮੰਮੀ ਨੂੰ ਮੈਂ ਕਹਿ ਦਾਂ ਕਿ ਚਾਹ ਪੀ ਕੇ ਜਾ।
ਚਾਹ ਮੈਂ ਚਾਚੀ ਜੀ ਨਹੀਂ ਪੀਣੀ, ਮੈਂ ਤੁਹਾਨੂੰ ਕਹਿ ਤੇ ਦਈ ਆ, ਚਾਹ ਦੇ ਨਾਲ ਮੈਨੂੰ ਐਸਿਡਿਟੀ ਹੋ ਜਾਂਦੀ, ਮੈਨੂੰ ਨਹੀਂ ਹੋਣ ਦੀ ਡਾਈਜੈਸਟ ਚਾਹ।
ਤੇ ਇੰਨੀ ਚਾਹ ਡੋਲਣੀ ਹੁਣ?
ਤੁਸੀਂ ਪੀ ਲਿਓ।
ਕਿਰਨ, ਇੱਕ ਮਿੰਟ ਇੱਧਰ ਆ, ਮੇਰੇ ਕੋਲ ਬੈਠ ਮੇਰਾ ਪੁੱਤਰ।
ਦੱਸੋ।
ਮੇਰੀ ਗੱਲ ਸੁਣ।
ਹਾਂਜੀ।
ਕੱਲ ਦੇਖ ਕੀ ਹੋਇਆ ਵਾ, ਤੂੰ ਕਿੰਨਾ ਬੋਲੀ ਆ।
ਕੀ ਹੋਇਆ? ਕੁਛ ਵੀ ਨਹੀਂ ਹੋਇਆ ਚਾਚੀ ਜੀ।
ਤੇਰੇ ਵੱਲੋਂ ਕੁਝ ਵੀ ਨਹੀਂ ਹੋਇਆ?
ਨੋਰਮਲੀ ਗੱਲ ਹੋਈ ਆ ਕੋਈ। ਜਿਵੇਂ ਮੈਨੂੰ ਤਾਨੇ ਦੇਈ ਜਾਊਗਾ ਤੇ ਫਿਰ ਮੈਂ ਵੀ ਤਾਂ ਇਨਸਾਨ ਹੈਗੀ ਆ ਨਾ, ਮੈਨੂੰ ਤੇ ਫਿਰ ਹਰਟ ਹੋਣੀਆਂ ਹੀ ਆ ਗੱਲਾਂ।
ਮ- ਮੇਰੀ ਗੱਲ ਸੁਣ, ਤੈਨੂੰ ਤਾਨੇ ਕਿਸੇ ਨੇ ਨਹੀਂ ਦਿੱਤੇ ਪੁੱਤਰ, ਤੂੰ ਸਗੋਂ ਤਾਨੇ ਸਾਨੂੰ ਦੇਣ ਡਈ ਆ ਕਿ ਆਪਣੀ ਧੀ ਹੁੰਦੀ ਤੁਸੀਂ ਇਸ ਤਰ੍ਹਾਂ ਕਰਦੇ। ਪਹਿਲਾਂ ਤੂੰ ਮੈਨੂੰ ਇਹ ਸਮਝਾ, ਤੈਨੂੰ ਆਪਣਿਆਂ ਨਾਲੋਂ ਵੱਧ ਰੱਖਿਆ ਵਾ ਅਸੀਂ, ਤੇ ਉਹੀ ਤਾਈ ਉਹ ਜਿਹੜੀਆਂ ਗੱਲਾਂ ਕਰਦੇ ਸੀ, ਤੇ ਵੇਲੇ ਜਸਵੀਰ ਭੈਣ ਜੀ ਨੂੰ ਤੂੰ ਕਿੱਡਾ ਉੱਚੀ ਉੱਚੀ ਬੋਲੀ ਆ। ਤੇਰੀ ਮੰਮੀ ਐ।
ਬਸ ਇਹੋ ਹੀ ਗੱਲ ਆ, ਇਹੋ ਹੀ ਆ ਤਾਨੇ ਤੁਹਾਡੇ ਜਿਹੜੇ ਕਿ ਮੈਨੂੰ ਰੋਜ਼ ਸੁਣਨ ਨੂੰ ਮਿਲਣਦੇ ਆ। ਕੀ ਕਿਹਾ ਤੁਸੀਂ? ਆਪਣਿਆਂ ਤੋਂ ਵੱਧ ਤੈਨੂੰ ਆਪਾਂ ਪਿਆਰ ਕਰਦੇ ਆ।
ਤੇ ਆਪਣਿਆਂ ਤੋਂ ਵੱਧ ਹੀ ਕਰਨ ਡਏ ਆ, ਹੋਰ ਕੀ ਕਰਨ ਡਏ ਤੇਰੇ ਨਾਲ?
ਉਹ ਚਾਚੀ ਜੀ ਬਸ ਕਰੋ, ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰਨਾ ਚਾਹੁੰਦੀ। ਆ ਬਾਰ-ਬਾਰ ਤੂੰ ਸਾਡੀਆਂ ਕੁੜੀਆਂ ਵਰਗੀ ਆ, ਤੈਨੂੰ ਆਪਾਂ ਇਸ ਕਾਬਿਲ ਕੀਤਾ, ਆਪਣੇ ਨਾਲੋਂ ਵੱਧ ਤੈਨੂੰ ਪਿਆਰ ਦਿੱਤਾ, ਜੋ ਆਪਾਂ ਆਪਣੀਆਂ ਕੁੜੀਆਂ ਨਾਲ ਕਰਦੇ ਸੀ ਉਹੀ ਤੇਰੇ ਨਾਲ ਕੀਤਾ। ਇਹ ਨਾ ਅਹਿਸਾਨ ਜਤਾਣਾ ਹੀ ਹੁੰਦਾ ਵਾ ਜਿਹੜਾ ਕਿ ਤੁਸੀਂ ਸਾਰੇ ਜਣੇ ਜਤਾਉਂਦੇ ਜੇ।
ਤੈਨੂੰ ਐਸ ਯੋਗ ਐਸ ਕਰਕੇ ਕੀਤਾ ਵਾ, ਤੂੰ ਸਾਨੂੰ ਗੱਲਾਂ ਕਰੇ।
ਚਾਚੀ ਜੀ ਸਵੇਰ ਸਵੇਰ ਦਾ ਟਾਈਮ ਆ ਤੇ ਸਵੇਰੇ ਤੁਸੀਂ ਮੈਨੂੰ ਤਾਨੇ ਮੈਨੇ ਦੇਣੇ ਸਟਾਰਟ ਕਰ ਦਿੱਤੇ ਜੇ। ਮੈਂ ਨਾ ਆਲਰੇਡੀ ਲੇਟ ਆ ਤੇ ਤੁਸੀਂ ਸਵੇਰੇ ਸਵੇਰੇ ਮੇਰਾ ਮੂਡ ਆਫ ਕਰ ਦਿੱਤਾ ਵਾ। ਹੁਣ ਮੈਨੂੰ ਜਾਣ ਦਿਓ ਤੇ ਪਲੀਜ਼। ਮੈਨੂੰ
ਤੇਰਾ ਮੂਡ ਨਹੀਂ ਖਰਾਬ ਹੋਣ ਡਿਆ, ਮੂਡ ਤੂੰ ਸਾਡਾ ਸਾਰਿਆਂ ਦਾ ਕਰਨ ਡਈ ਆ।
ਤੁਹਾਨੂੰ ਤੇ ਵੈਸੇ ਹੀ ਇਸ ਤਰ੍ਹਾਂ ਹੀ ਲੱਗਦਾ ਵਾ, ਪਤਾ ਨਹੀਂ ਤੁਹਾਨੂੰ ਕੱਲ ਦਾ ਕੀ ਹੋ ਗਿਆ, ਕਿੰਨੇ ਤੁਹਾਡੇ ਕੰਨ 'ਚ ਫੂਕ ਮਾਰ ਦਿੱਤੀ ਆ।
ਸਾਡੇ ਕੰਨ 'ਚ ਨਹੀਂ ਭਰੀ, ਮੈਨੂੰ ਤੇ ਲੱਗਦਾ ਤੇਰੇ ਕੰਨਾਂ 'ਚ ਕਿਸੇ ਨੇ ਫੂਕ ਭਰੀ ਹੋਈ ਹੈ।
ਓ ਮਾਈ ਗॉड, ਮੇਰੇ ਕੋਲ ਨਾ ਬਿਲਕੁਲ ਵੀ ਹੁਣ ਟਾਈਮ ਨਹੀਂ ਹੈਗਾ, ਮੈਂ ਆਲਰੇਡੀ ਲੇਟ ਆ, ਮੇਰਾ ਮੇਰੀਆਂ ਫਰੈਂਡਸ ਦੇ ਨਾਲ ਅੱਜ ਘੁੰਮਣ ਦਾ ਪਲਾਨ ਹੈਗਾ ਵਾ ਤੇ ਮੈਨੂੰ ਡਿਸਟਰਬ ਨਾ ਕਰੋ ਪਲੀਜ਼।
ਪਹਿਲਾਂ ਮੇਰੀ ਗੱਲ ਸੁਣ, ਅੱਜ ਸ਼ਾਮੀ ਨਾ ਜਾਣਾ ਫੰਕਸ਼ਨ ਤੇ, ਤੇ ਨਾਲ ਜਾਣਾ ਤੂੰ ਸਾਡੇ।
ਫੰਕਸ਼ਨ ਤੇ?
ਹਾਂ।
ਮੇਰੀ ਗੱਲ ਸੁਣੋ, ਸ਼ਾਮੀ ਮੈਂ ਆਪਣੀਆਂ ਫਰੈਂਡਸ ਦੇ ਨਾਲ ਪਲਾਨ ਬਣਾਇਆ ਵਾ, ਮੇਰੇ ਤੋਂ ਆਸ ਨਾ ਰੱਖਿਓ ਕਿ ਮੈਂ ਕਿਸੇ ਫੰਕਸ਼ਨ ਫੰਕਸ਼ਨ ਦੇ ਵਿੱਚ ਜਾਵਾਂਗੀ।
ਕਿਰਨ ਨਾ ਕਰ ਅੱਦਾ, ਨਹੀਂ ਚੰਗਾ ਲੱਗਦਾ।
ਪਲੀਜ਼।
ਅੱਛਾ ਚੱਲ ਮੇਰੀ ਗੱਲ ਸੁਣ, ਅੱਜ ਨਾ ਜਾਈ, ਪਰਸੋਂ ਜਾਣਾ ਹੀ ਸਾਡੇ ਨਾਲ।
ਮੈਂ ਕਿਤੇ ਨਹੀਂ ਜਾਣਾ, ਦੋ ਦਿਨ ਹੋ ਗਏ, ਮੈਨੂੰ ਜਾਣ ਦਿਓ। ਓਕੇ ਬਾਏ, ਮੈਂ ਆਪਣਾ ਪਾਰਸਲ।
ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਪਈ ਕਿਰਨ? ਸੱਚੀ ਇਹ ਕੁੜੀ ਨੂੰ ਕੀ ਹੋ ਗਿਆ, ਬਿਲਕੁਲ ਨਹੀਂ ਸਮਝ ਲੱਗਦੀ ਪਈ ਇਸ ਕੁੜੀ ਦੀ ਤੇ। ਵੰਨ ਸੋਨੀਆਂ ਨਿਤ ਨੇਮ ਨਵੀਆਂ ਗੱਲਾਂ ਕਹਿ ਦਿੰਦੀ ਹੈ। ਆਲਣ ਭੈਣ ਜੀ ਕਰਦੀ ਗੱਲ।
ਕਿਰਨ, ਪੁੱਤ ਚਾਹ ਪੀ ਕੇ ਤੇ ਜਾ।
ਉਹ ਝਾਈ ਜੀ, ਅੱਗੇ ਉਹਨਾਂ ਨੇ ਮੇਰਾ ਕਿੰਨਾ ਟਾਈਮ ਵੇਸਟ ਕਰਤਾ ਚਾਚੀ ਜੀ ਨੇ, ਐਵੇਂ ਫਾਲਤੂ ਦੀਆਂ ਗੱਲਾਂ ਕਰ ਕਰਕੇ। ਹੁਣ ਪਲੀਜ਼ ਤੁਸੀਂ ਨਾ ਮੈਨੂੰ ਅ, ਇੱਥੇ ਰੋਕੋ ਤੇ ਮੈਨੂੰ ਲੇਟ ਕਰਾ ਦਿਓ, ਅੱਗੇ ਮੈਂ ਆਲਰੇਡੀ ਕਿੰਨੀ ਲੇਟ ਹੋ ਗਈ ਹਾਂ।
ਆਇਆ ਧੀਏ, ਠੰਡ ਪਤਾ ਕਿੰਨੀ ਹੈ ਬਾਹਰ ਹੈ, ਅੱਧਾ ਕੱਪ ਹੀ ਚੱਲ ਚਾਹ ਪੀ ਲੈ, ਦੋ ਘੁੱਟੀ ਪੀ ਕੇ ਚਲ ਜਾ।
ਚਾਹ ਨਾ ਮੈਨੂੰ ਐਸਿਡਿਟੀ ਹੋ ਜਾਂਦੀ, ਕੋਈ ਗੱਲ ਨਹੀਂ, ਮੈਂ ਉੱਥੇ ਨਾ ਕਾਫੀ ਮੰਗਵਾ ਲਾਂਗੀ। ਚਲੋ ਠੀਕ ਆ, ਬਾਏ।
ਦੇਖ ਲੈ ਧੀਏ, ਤੈਨੂੰ ਕੀ ਹੋ ਗਿਆ? ਜੋ ਕਿਰਨ ਕਰਨ ਡਈ ਹੈ ਨਾ, ਉਹ ਗਲਤ ਕਰਨ ਡਈ ਹੈ।
ਮੰਜੂ, ਕੀ ਹੋਇਆ? ਬੜੀ ਉਦਾਸ ਜੀ ਬੈਠੀ ਹੋਈ ਹੈ।
ਉਦਾਸ? ਤੁਹਾਨੂੰ ਵੀ ਤੇ ਸਭ ਕੁਝ ਪਤਾ ਹੀ ਹੈ ਕੀ ਹੁੰਦਾ ਪਿਆ ਘਰ ਦੇ ਵਿੱਚ।
ਓਏ ਹੋਏ, ਉਹ ਤਾਂ ਮੈਨੂੰ ਸਭ ਕੁਝ ਪਤਾ ਵੈ, ਪਰ ਹੁਣ ਮੰਜੂ, ਕਿਰਨ ਵੇਖ ਹੁਣ ਕਿੰਨੀ ਬਦਲ ਗਈ ਹੈ, ਉਹਦਾ ਸੁਭਾਅ ਵੀ ਨਾ ਹੋਰ ਤਰ੍ਹਾਂ ਦਾ ਹੁਣ ਹੋ ਗਿਆ ਵੈ।
ਚਲੋ ਝਾਈ ਜੀ ਬਦਲ ਗਈ ਹੈ ਉਹ ਤੇ ਚਲੋ ਠੀਕ ਹੈ, ਪਰ ਇਸ ਤਰ੍ਹਾਂ ਬਦਲੀ ਹੈ ਨਾ, ਉਹ ਨਹੀਂ ਜੇ ਸਹੀ ਲੱਗਦਾ ਪਿਆ ਘਰ ਦੇ ਵਿੱਚ। ਤੇ ਕੱਲ੍ਹ ਹੀ ਦੇਖ ਲਓ, ਤੇ ਇਹਦਾ ਮਤਲਬ ਪੁਸ਼ਪਿੰਦਰ ਭੈਣ ਜੀ ਬਿਲਕੁਲ ਸਹੀ ਕਹਿਣ ਡਏ ਆ ਤੇ ਅਸੀਂ ਉਹਨਾਂ ਦੇ ਵਰਖਲਾਫ ਚੱਲਣ ਡਏ ਆ। ਤੇ ਆਹ ਕੁੜੀ ਕਿਸੇ ਨੂੰ ਹੁਣ ਕੁਛ ਨਹੀਂ ਸਮਝਦੀ ਪਈ, ਸਾਨੂੰ ਤੇ ਬਿਲਕੁਲ ਹੀ ਨਹੀਂ ਸਮਝਦੀ ਪਈ।
ਆ ਉਹ ਤੇ ਤੇਰੀ ਗੱਲ ਸਾਰੀ ਠੀਕ ਹੈਗੀ ਹੈ, ਪਰ ਪੁਸ਼ਪਿੰਦਰ ਜਦੋਂ ਸਾਨੂੰ ਸਮਝਾਉਂਦੀ ਹੁੰਦੀ ਸੀ ਨਾ, ਸਾਨੂੰ ਕਹਿੰਦੀ ਹੁੰਦੀ ਸੀ, ਤੇ ਅਸੀਂ ਉਹਨੂੰ ਹਰ ਇੱਕ ਗੱਲ ਦੇ ਵਿੱਚ ਗਲਤ ਉਹਨੂੰ ਕਹਿੰਦੇ ਸਾਂ। ਤੇ ਹੁਣ ਅੱਜ ਸਾਨੂੰ ਉਹਦੀਆਂ ਗੱਲਾਂ ਨਾ ਚੇਤੇ ਆਉਣ ਡਈਆਂ ਕਿ ਜੋ ਕੁਝ ਕਹਿੰਦੀ ਸੀ ਨਾ, ਉਹ ਸਹੀ ਕਹਿੰਦੀ ਪਈ ਸੀ।
ਜੀ ਪੁਸ਼ਪਿੰਦਰ ਭੈਣ ਜੀ ਬਿਲਕੁਲ ਸਹੀ ਕਹਿੰਦੇ ਸੀ, ਪਰ ਅਸੀਂ ਉਹਨਾਂ ਦੀ ਇੱਕ ਨਹੀਂ ਮੰਨੀ, ਤੇ ਜੇ ਮੰਨੀ ਹੁੰਦੀ ਨਾ ਤੇ ਇੱਥੋਂ ਤੱਕ ਨੌਬਤ ਨਾ ਪਹੁੰਚਦੀ। ਤੇ ਪਰ ਹੁਣ ਤੁਸੀਂ ਦੱਸੋ ਉਹਦਾ ਕੀ ਹੱਲ ਕਰ ਸਕਦੇ ਆ?
ਇਹਦਾ ਇੱਕੋ ਹੀ ਹੱਲ ਈ, ਪੂਜਾ।
ਠੀਕ ਹੈ,
ਵਾਹ ਬਈ ਵਾਹ, ਵਾਹ, ਤੁਹਾਡੀ ਦੋਵਾਂ ਦੀ ਮੀਟਿੰਗ ਚੱਲ ਰਹੀ ਇੱਥੇ ਨੂੰਹ ਸੱਸ ਦੀ ਕਿ ਮੇਰੀ ਧੀ ਦੇ ਖਿਲਾਫ ਇਹ ਤੇ ਗੱਲਾਂ ਹੋਣ ਡਈਆਂ। ਮੈਨੂੰ ਨਾ ਤੁਹਾਡੇ ਦੋਵਾਂ ਤੋਂ ਇਹ ਉਮੀਦ ਨਹੀਂ ਸੀ। ਤੁਸੀਂ ਮਿੱਠੀਆਂ ਬਣ ਕੇ ਮੇਰੇ ਨਾਲ ਲੱਗੀਆਂ ਰਹੀਆਂ ਕਿ ਜਸਵੀਰ ਸਾਹਮਣੇ ਆਪਾਂ ਚੰਗੇ ਬਣ ਜਾਈਏ। ਉਹ ਤੁਹਾਡੇ ਨਾਲ ਤਾਂ ਪੁਸ਼ਪਿੰਦਰ ਭੈਣ ਜੀ ਚੰਗੇ ਆ, ਜਿਹੜੀ ਵੀ ਗੱਲ ਕਰਦੇ ਮੂੰਹ ਤੇ ਕਰਦੇ ਆ, ਤੁਹਾਡੇ ਵਾਂਗੂ ਨਹੀਂ ਨਾ। ਕਿਆ ਸਾਜ਼ਿਸ਼ ਰਚੀ ਜਾਣ ਡਈ ਆ। ਵਾਹ ਬਈ ਵਾਹ, ਕਿ ਇਹਨੂੰ ਪੂਜਾ ਦੇ ਹਵਾਲੇ ਕਰ ਦਿੱਤਾ ਜਾਵੇ। ਅੰਜੂ, ਮੈਂ-
ਪਹਿਲਾਂ ਮੇਰੀ ਗੱਲ ਸੁਣੋ ਤੁਸੀਂ,
ਕੀ ਸੁਣਾ ਗੱਲ? ਕੀ ਸੁਣਾ ਗੱਲ ਤੇਰੀ ਮੈਂ? ਹੈ ਕੀ ਸੁਣਾ?
ਪਹਿਲਾਂ ਪਹਿਲੇ ਠੰਡੇ ਦਿਮਾਗ ਨਾਲ ਗੱਲ ਸੁਣੋ ਭੈਣ ਜੀ।
ਨਹੀਂ ਨਹੀਂ, ਮੈਂ ਕੋਈ ਠੰਡੇ ਦਿਮਾਗ ਨਾਲ ਨਹੀਂ ਗੱਲ ਸੋਚਣੀ। ਤੁਸੀਂ ਨੂੰਹ ਸੱਸ ਬਹਿ ਕੇ ਤੇ ਕਿੱਡੀ ਚਾਲ ਰਚਣ ਡਈਆਂ ਜੇ ਕਿ ਉਹਨੂੰ ਕੱਢ ਦਿੱਤਾ ਜਾਵੇ। ਝਾਈ ਝਾਈ, ਤੂੰ ਕੀ ਕਹਿਣ ਡਈ ਆ?
ਕੱਢਣ ਦਾ ਤਾਂ ਨਾਮ ਨਹੀਂ ਲਿੱਤਾ ਭੈਣ ਜੀ।
ਉਹਨੂੰ ਸਲਾਹ ਦੇਣ ਡਈ ਆ ਕਿ ਪੂਜਾ ਨੂੰ ਸੱਦੀਏ। ਤੁਸੀਂ ਪੂਜਾ ਨੂੰ ਐਸ ਕਰਕੇ ਸੱਦਣਾ ਚਾਹੁੰਦੀਆਂ ਜੇ ਕਿ ਕਿਰਨ ਨੂੰ ਬਾਹਰ ਕੱਢੀਏ ਤੇ ਉਹਨੂੰ ਨਾ ਕਿਸੇ ਐਨ ਜੀ ਓ ਚ ਦੇ ਦਈਏ। ਮੰਜੂ ਵਾਹ, ਵਾਹ ਮੰਜੂ ਵਾਹ, ਕਿਆ ਮਿੱਠੀ ਬਣ ਕੇ ਤੂੰ ਮੇਰੇ ਨਾਲ ਗੇਮ ਖੇਡੀ ਆ।
ਤੁਸੀਂ ਸਾਡੇ ਐਨਜੀਓ ਦਾ ਨਾਮ ਸੁਣਿਆ ਜੇ?
ਵਾਹ ਮੰਜੂ, ਝਾਈ, ਕੀ ਸੁਣਾ?
ਮੇਰੀ ਗੱਲ ਸੁਣੋ ਪਹਿਲਾਂ, ਮੇਰੀ ਗੱਲ ਸੁਣੋ ਤੁਸੀਂ।
ਕੀ ਸੁਣਾ ਮੈਂ ਤੇਰੀ ਗੱਲ?
ਉਹ ਕੁੜੀ ਵੱਲ ਵੇਖਦੇ ਮੈਂ ਕੀ ਕਰਦੀ ਪਈ ਆ ਉਹ।
ਕੀ ਕਰਦੀ ਪਈ ਆ?
ਤੁਹਾਨੂੰ ਨਾ ਕੁਛ ਨਜ਼ਰ ਨਹੀਂ ਆਣ ਡਿਆ, ਤੁਸੀਂ ਮਮਤਾ ਵਿੱਚ ਨਾ ਅੰਨੇ ਹੋ ਗਏ ਹੋ।
ਹਾਂ, ਤੇ ਮੈਂ ਕੋਈ ਗਲਤ ਕੀਤਾ ਏ? ਮੈਂ ਮਮਤਾ ਵਿੱਚ ਅੰਨੀ ਹੋਈ ਆ ਤੇ ਮੈਂ ਕੁਝ ਗਲਤ ਕੀਤਾ ਹੈ?
ਅੱਜ
ਮੈਨੂੰ ਆਪਣੀ ਧੀ ਸਮਝਦੀ ਆ ਉਹ, ਮੇਰੀ ਧੀ ਆ, ਮੇਰੀ ਧੀ, ਤੁਹਾਨੂੰ ਮੈਂ ਦੱਸਾਂ।
ਤੇ ਸਾਡੀ ਵੀ ਧੀ।
ਉਹ ਜਸਵੀਰ, ਤੂੰ ਐਵੇਂ ਗਲਤ ਫੈਮਲੀਆਂ ਵਿੱਚ ਪੈ ਗਈ ਹੈ।
ਕਿਉਂ?
ਹੈ ਆਪਾਂ ਕੋਈ ਇਹੋ ਜਿਹੀ ਗੱਲ ਥੋੜੀ ਕਰਨ ਡਏ ਆ।
ਅੱਛਾ, ਹੋਰ ਕਿਹੋ ਜਿਹੀ ਗੱਲ ਕਰਨ ਡੇ ਜੇ?
ਲੈ ਦੱਸ। ਹਾਂ, ਅਸੀਂ ਅਸੀਂ ਤਾਂ ਚੰਗੀ ਵਾਰੀ ਗੱਲ ਕਰਨ ਡਏ ਆ।
ਹਾਂ,
ਹੈ ਆਏ ਹਾਏ,
ਕੀ ਚੰਗੇ ਬਾਰੇ ਗੱਲ ਕਰਨ ਡੇ ਜੇ ਤੁਸੀਂ?
ਮੇਰੀ ਗੱਲ ਸੁਣੋ, ਗੱਲ ਝਾਈ ਜੀ ਨਾਲ ਇਹ ਹੁੰਦੇ ਪਏ ਸੀ, ਝਾਈ ਜੀ ਕਹਿੰਦੇ ਅੱਜ ਨਾ ਕਿਰਨ ਗਈ ਹੈ।
ਮੈਨੂੰ ਨਾ ਬਹੁਤੀਆਂ ਸਫਾਈਆਂ ਦੇਣ ਦੀ ਨਾ ਕਰ ਕੋਸ਼ਿਸ਼ ਕਿ ਮੈਂ ਹੁਣ ਚੰਗੀ ਬਣ ਜਾਵਾਂ।
ਮੇਰੀ ਗੱਲ ਸੁਣੋ ਭੈਣ ਜੀ,
ਮੈਨੂੰ ਵੀ ਤੇਰਾ ਚਿਹਰਾ ਪਤਾ ਲੱਗ ਗਿਆ, ਮੈਨੂੰ ਵੀ ਤੇਰਾ ਚਿਹਰਾ ਪਤਾ ਲੱਗ ਗਿਆ, ਤੇਰਾ ਵੀ
ਮੇਰੀ ਗੱਲ
ਆਏ ਹਾਏ
ਚਿਹਰਾ ਪਤਾ ਲੱਗ ਗਿਆ। ਝਾਈ,
ਜਸਵੀਰ,
ਆਏ ਹਾਏ, ਜਸਵੀਰ, ਤੂੰ ਤਾਂ ਬਹੁਤ ਕਾਹਲੀ ਪੈਣ ਡਈ ਹੈ।
ਕਾਹਦੀ ਕਾਹਲੀ ਪੈਣ ਡਈ ਆ?
ਆ ਤੇ ਹੋਰ ਕੀ, ਤੂੰ ਪਹਿਲਾਂ ਗੱਲ ਤੇ ਸੁਣ ਧਿਆਨ ਦੇ ਨਾਲ, ਹੈ ਜੋ ਕਹਿਣ ਡਈ ਹੈ।
ਮੇਰੀ ਗੱਲ ਸੁ- ਤੁਸੀਂ ਜਜ਼ਬਾ ਤੁਸੀਂ ਜਜ਼ਬਾਤੀ ਨਾ ਹੋਵੋ, ਕੁੜੀ ਦੀ ਬਹੁਤ ਜ਼ੁਬਾਨ ਚੱਲਦੀ ਪਈ ਜੇ ਹੁਣ।
ਕੀ ਚੱਲੀ ਆ? ਕੀ ਚੱਲੀ
ਕੱਲ ਤੁਹਾਨੂੰ ਵੀ ਉਹਨੇ ਕਹਿਤਾ ਆਪਣੀਆਂ ਧੀਆਂ ਆਪਣੀਆਂ ਹੁੰਦੀਆਂ, ਮੈਂ ਤੁਹਾਡਾ ਸਾਥ ਨਹੀਂ ਦਿੱਤਾ।
ਮੰਜੂ?
ਤੁਸੀਂ ਨਾ ਸਮਝ ਜਾਵੋ, ਸਮਝ ਜਾਵੋ, ਤੁਹਾਨੂੰ ਉਹਨੇ ਧੋਖਾ ਦੇ ਦੇਣਾ ਜੇ ਕੁੜੀ ਨੇ।
ਅੱਛਾ, ਸ਼ਾਬਾਸ਼, ਵਾਹ ਮੰਜੂ ਵਾਹ। ਹੁਣ ਤੂੰ ਵੀ ਭੈਣ ਜੀ ਦੀ ਬੋਲੀ ਬੋਲਣ ਲੱਗ ਪਈ ਆ, ਧੋਖਾ ਦੇ ਦੇਣਾ। ਅੱਛਾ, ਤੂੰ ਕੁੜੀ ਨੂੰ ਜਾਣ ਨਹੀਂ ਪਾਈ, ਨਾਲੇ ਜ਼ਬਾਨ ਚਲਾਉਣ ਤੇ ਮਜਬੂਰ ਕਿੰਨੇ ਕੀਤਾ? ਤੁਸੀਂ ਮਜਬੂਰ ਕੀਤਾ ਜ਼ਬਾਨ ਚਲਾਉਣ ਤੇ ਉਹਨੂੰ।
ਵਾਹ ਭੈਣ ਜੀ, ਉਹ
ਝਾਈ ਜੀ, ਤੁਸੀਂ ਮਜਬੂਰ ਕੀਤਾ। ਉਹ ਕੁੜੀ ਬੋਲਦੀ ਨਹੀਂ ਸੀ, ਤੁਸੀਂ ਉਹਨੂੰ ਹੋੜੇ ਮਿਹਣੇ ਦਿੰਦੇ ਗਏ, ਦਿੰਦੇ ਗਏ, ਤੈਨੂੰ ਛਣਕ ਚੋਂ ਚੁੱਕ ਕੇ ਲਿਆਂਦਾ।
ਆਏ ਹਾਏ,
ਜਿਹੜੇ ਇਨਸਾਨ ਨੂੰ ਮਿਹਣੇ ਦੋਗੇ, ਇਤਨਾ ਹੀ ਕਰੂਗੀ ਉਹ। ਉਹਨੇ ਜੋ ਵੀ ਕੀਤਾ ਨਾ ਸਹੀ ਕਰ।
ਨਹੀਂ, ਇਹਦਾ ਮਤਲਬ ਤੁਸੀਂ ਜਿਹੜਾ ਪਿਆਰ ਕੀਤਾ, ਚਲੋ ਸਾਨੂੰ ਤੇ ਉਹਨੇ ਮਿਹਣਾ ਦੇ ਦਿੱਤਾ ਵਾ, ਅਸੀਂ ਮਿਹਣੇ ਦੇਣ ਡੇ ਆ, ਤੇ ਤੁਸੀਂ ਕੋਈ ਮਿਹਣਾ ਦੇਣ ਡੇ ਹੋ ਉਹਨੂੰ?
ਹਾਂ,
ਤੁਹਾਡਾ ਕਿਸ ਤਰ੍ਹਾਂ ਬੋਲੀ ਆ ਜਸਵੀਰ ਭੈਣ ਜੀ?
ਅ,
ਤੁਹਾਨੂੰ ਹੁਣ ਨਹੀਂ ਜੇ ਪਤਾ ਲੱਗਦਾ ਪਿਆ, ਸਮਝ ਜਾਵੋ, ਉਹ ਦਿਨ ਆ ਨਾ ਤੁਹਾਡੇ ਮਨ ਨੂੰ ਬੜੀ ਠੇਸ ਪਹੁੰਚਣੀ ਜੇ।
ਕੋਈ ਗੱਲ ਨਹੀਂ, ਵੇਖ ਲਾਂਗੀ ਉਹ ਦਿਨ, ਠੇਸ ਲੱਗੂਗੀ।
ਪਰ ਉਹ ਦਿਨ ਆਂਦੇ ਪਏ ਜੇ ਕੋਲ ਕੋਲ, ਮੈਨੂੰ ਨਜ਼ਰ ਆਂਡੇ ਜੇ,
ਉਹ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਉਹ ਮਾਵਾਂ ਧੀਆਂ ਦੀ ਗੱਲ ਆ, ਕੋਈ ਗੱਲ ਨਹੀਂ, ਮਾਵਾਂ ਧੀਆਂ ਲੜ ਪੈਂਦੀਆਂ, ਫੇਰ ਇੱਕੋ ਜਿਹੀਆਂ ਹੋ ਜਾਂਦੀਆਂ।
ਪਰ ਮੈਨੂੰ ਨਾ ਕੋਈ ਇੱਕੋ ਜਿਹੀ ਹੋਣ ਦਾ ਕੋਈ ਨਜ਼ਰ ਨਹੀਂ ਜੇ ਆਣ ਡਿਆ ਸਾਧਨ।
ਤੈਨੂੰ ਨਜ਼ਰ ਆਣਾ ਹੀ ਨਹੀਂ, ਤੈਨੂੰ ਨਜ਼ਰ ਆਣਾ ਹੀ ਨਹੀਂ, ਕਿਉਂਕਿ ਤੇਰੇ ਦਿਮਾਗ ਵਿੱਚ ਪੁਸ਼ਪਿੰਦਰ ਭੈਣ ਜੀ ਨੇ ਇਹ ਬੀਜ ਬੀਜਤਾ ਹੈ, ਇਹ ਬੀਜ
ਵਾਹ ਤੁਹਾਡੇ। ਤੇ ਜਦੋਂ ਤੁਸੀਂ ਜਦੋਂ ਤੁਸੀਂ ਬੀਜ ਬੋਕਦੇ ਸੀ ਤੇ ਉਦੋਂ ਉਹ ਪੁਸ਼ਪਿੰਦਰ ਭੈਣ ਜੀ ਕਹਿੰਦੇ ਸੀ, ਜੋ ਜਸਵੀਰ ਕਹਿੰਦੀ ਤੂੰ ਕਰਦੀ ਐ, ਜੋ ਜਸਵੀਰ ਕਹਿੰਦੀ ਤੂੰ ਕਰਦੀ ਐ।
ਕੀ? ਹਾਂ,
ਮਤਲਬ ਮੈਨੂੰ ਤੇ ਨਾ ਨਾ ਫਸਾਓ, ਮੈਂ ਉਹਨੂੰ ਆਪਣੀ ਧੀ ਸਮਝਦੀ ਪਈ, ਪਰ ਉਹ ਨਹੀਂ ਸਮਝਦੀ ਪਈ।
ਤੂੰ ਨਾ ਫਸ, ਤੂੰ ਨਾ ਫਸ, ਨਾ ਫਸ, ਨਾ ਮੇਰਾ ਸਾਥ ਦੇ, ਮੈਂ ਜਾਣਾ, ਮੇਰੀ ਧੀ ਜਾਣੇ।
ਮੈਂ ਤੁਹਾਡਾ ਮਰਦੇ ਦਮ ਤੱਕ ਸਾਥ ਦੇਣਾ ਜੇ, ਪਰ ਤੁਸੀਂ ਸਮਝ ਜਾਵੋ।
ਉਹ ਰਹਿਣ ਦੇ ਭੈਣਾ, ਉਹ ਰਹਿਣ ਦੇ, ਹੱਥ ਜੋੜੇ।
ਉਹ ਜਸਵੀਰ, ਬੱਸ ਕਾਰ ਹੋਣਾ, ਛੱਡ ਪਰਿਆ।
ਝਾਈ, ਤੂੰ ਤਾਂ ਚੁੱਪ ਹੀ ਕਰ ਜਾ, ਤੂੰ ਤਾਂ ਚੁੱਪ ਹੀ ਕਰ ਜਾ।
ਆਹ ਹਾਂ,
ਚਾਹੀ
ਤੂੰ ਕਿੱਦਾਂ ਆਪਣੀ ਪੋਤਰੀ ਦੇ ਖਿਲਾਫ ਗੱਲ ਸੁਣੀ ਜਾਣ ਡਈ ਆ?
ਆਏ ਹਾਏ,
ਤੇ ਪੋਤਰੀ ਜੋ ਮਰਜ਼ੀ ਬੋਲੇ, ਵੱਧ ਘੱਟ ਅੰਡਾ ਬੋਲਦੀ ਪਈ ਐ, ਪਤਾ ਨਹੀਂ ਕੀ ਕੀ ਆਨਲਾਈਨ ਮੰਗਵਾਈ ਜਾਣ ਡਈ ਐ, ਤੁਹਾਨੂੰ ਨਜ਼ਰ ਨਹੀਂ ਆਣ ਡਿਆ।
ਕੀ ਬੋਲਿਆ ਉਹਨੇ? ਤੈਨੂੰ ਕੀ ਲੱਗੇ? ਤੈਨੂੰ ਕੀ ਲੱਗੇ? ਤੂੰ ਪੈਸੇ ਦੇਣੀ ਆ?
ਕੱਲ ਉਹ ਵੀ ਟਾਈਮ ਆਣਾ ਜੇ, ਅੱਜ ਤੁਸੀਂ ਉਹਨੂੰ ਖਰਚਾ ਜੋ ਮਰਜ਼ੀ ਦੇਈ ਜਾਓ, ਕੱਲ ਉਹਨੇ ਤੁਹਾਨੂੰ ਭੁੱਲ ਜਾਣਾ ਜੇ।
ਕੋਈ ਗੱਲ ਨਹੀਂ, ਵੇਖ ਲਾਂਗੀ, ਐਵੇਂ ਹੀ ਭੁੱਲ ਜਾਣਾ। ਪਹਿਲਾਂ ਹੀ ਤੁਸੀਂ ਕਾਲੀਆਂ ਜ਼ਬਾਨਾਂ ਮੂੰਹ ਚੋਂ ਕੱਢੋ, ਤੁਸੀਂ ਭੁੱਲ ਜਾਣਾ।
ਕਾਲੀਆਂ ਜ਼ਬਾਨਾਂ ਨਹੀਂ ਹੈ ਨਾ, ਜਿੱਦਾਂ ਉਹ ਸ਼ਦੈਨ ਲਿਆਂਦੀ ਤੇ ਮੈਨੂੰ ਤਾਂ ਡਰ ਲੱਗਦਾ ਵਾ ਤੁਸੀਂ ਨਾ ਉਹਦੇ ਵਰਗੇ ਹੋ ਜਾਣਾ।
ਆਹੋ, ਤੂੰ ਤਾਂ ਚਾਹਨੀ ਆ, ਤੂੰ ਤਾਂ ਚਾਹਨੀ, ਤੈਨੂੰ ਮੈਂ ਦੱਸਾਂ ਗੱਲਾਂ ਮਾਰੇ।
ਨਹੀਂ, ਮੈਂ ਮੇਰੀ ਗੱਲ
ਉਹ ਨਹੀਂ, ਤੂੰ ਰਹਿਣ ਦੇ, ਰਹਿਣ
ਹਾਂ
ਜਸਵੀਰ ਭੈਣ ਜੀ,
ਦੇ, ਮੈਨੂੰ ਬੁਲਾਇਆ ਨਾ ਕਰ, ਹੱਥ ਜੋੜੇ।
ਹਾਂ ਖਾਏ ਕੀ ਹੋਣ ਡਿਆ ਤੈਨੂੰ ਤੇ?
ਝਾਈ, ਕੀ ਗੱਲ ਆ ਹੈ?
ਹਾਂ
ਚਾਹੀ ਤੈਨੂੰ ਮੈਂ ਇੱਕ ਗੱਲ ਦੱਸਾਂ, ਸਾਰੇ ਘਰ ਚੋਂ ਨਾ ਅੰਡਾਂ ਨੇ ਨਾ ਬਦਨਾਮੀ ਖੱਟ ਲੈਣੀ ਉਹ। ਜਿਸ ਤਰ੍ਹਾਂ ਉਹਦੀ ਕੁੜੀ ਦੀ ਬੋਲੀ ਹੋਣ ਡਈ ਹੈ ਨਾ, ਉਹਦੇ ਚਾਲ ਚੱਲਣ ਬਿਲਕੁਲ ਸਹੀ ਨਹੀਂ ਨਜ਼ਰ ਆਣ ਡੇ।
ਕੋਈ ਮੰਜੂ, ਤੈਨੂੰ ਮੈਂ ਕਹਿ ਤਾ
ਚੁੱਪ ਕਰ ਜਾ ਕੱਲ ਚਾਹੀ ਪੈ, ਮੈਨੂੰ ਡਰ ਲੱਗਦਾ ਪਿਆ ਈ, ਇਹਨੂੰ ਜਦੋਂ ਧੋਖਾ ਮਿਲਣਾ ਨਾ ਕੁੜੀ ਵੱਲੋਂ ਤੇ ਇਹਨਾਂ ਨੇ ਪਛਤਾਣਾ ਹੀ।
ਹਾਂ
ਮੇਰੀ ਗੱਲ ਸੁਣਨੀ ਮੰਜੂ, ਅੱਜ ਇਹ ਗੱਲ ਕਹਿਤੀ ਮੇਰੀ ਕੁੜੀ ਬਾਰੇ, ਜੇ ਕੋਈ ਮੇਰੀ ਕੁੜੀ ਬਾਰੇ ਗੱਲ ਕੀਤੀ ਨਾ ਤੂੰ, ਤੇ ਫੇਰ ਵੇਖ ਲਈ, ਮੈਂ ਭੁੱਲ ਜਾਣਾ ਈ ਕਿ ਤੇਰਾ ਮੇਰਾ ਪਿਆਰ ਰਿਹਾ ਈ। ਚਾਹੀ ਸਮਝਾ ਲਾ ਆਪਣੀ ਨੂੰਹ ਨੂੰ, ਤੈਨੂੰ ਮੈਂ ਦੱਸਾਂ, ਬੋਲੀ ਜਾਂਦੀ ਆ।
ਚਾਹੀ ਮੇਰੀ ਗੱਲ ਸੁਣ, ਮੈਨੂੰ ਨਾ
ਮੇਰੀ ਉਹਦੀ ਗੱਲ ਗੁੱਲ ਨਾ ਸੁਣਾ, ਆਪਣੀ ਗੱਲ ਕਰੋ ਜਿਹੜੀ ਗੱਲ ਕਰਨੀ ਆ।
ਉਹਦੀ ਗੱਲ ਹੀ ਕਰਨੀ ਹੁਣ।
ਕਰ ਕਰ ਤੂੰ ਗੱਲ।
ਚਾਹੀ ਮੇਰੀ ਗੱਲ ਸੁਣ, ਭੈਣ
ਹਾਂ ਦੱਸ।
ਚਾਹੀ ਸੁਣ ਲਾ,
ਜੀ ਨੂੰ ਨਾ
ਚੱਲ ਮੈਨੂੰ ਸੁਣ ਲੈਣ ਦੇ ਗੱਲ ਕੀ ਕਹਿੰਦੀ, ਚੱਲ ਚੁੱਪ ਕਰ।
ਜੇ ਮੇਰੀ ਕੁੜੀ, ਮੇਰੀ ਗੱਲ ਸੁਣ ਲਾ, ਜੇ ਮੇਰੀ ਧੀ ਬਾਰੇ ਕੋਈ ਗੱਲ ਕੀਤੀ ਤੇ ਫੇਰ ਵੇਖ ਲਿਓ।
ਹਾਂ ਨਹੀਂ ਨਹੀਂ ਮੰਜੂ, ਹੌਂਸਲਾ ਰੱਖ।
ਕੀ ਹੌਸਲਾ ਰੱਖਾਂ ਚਾਹੀ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਦੀ ਪਈ ਸਾਡੇ ਘਰ ਨੂੰ ਕੀ ਹੋਣ ਡਿਆ ਵਾ। ਅੰਨੇ ਸਾਲਾਂ ਦੀ ਸਾਡੀ ਬਣੀ ਹੋਈ, ਤਿੰਨੇ ਦਰਾਣੀਆਂ ਜਠਾਣੀਆਂ, ਚੌਥੇ ਤੁਸੀਂ, ਕਦੀ ਗੱਲ ਨਹੀਂ ਹੋਈ, ਪਰ ਅੱਜ ਬਾਹਰ ਦੇ ਬੰਦੇ ਦੇ ਆਉਣ ਕਾਰਨ ਨਾ ਜਸਵੀਰ ਭੈਣ ਜੀ ਮੈਨੂੰ ਵੀ ਕਿੰਨਾ ਕੁਛ ਬੋਲ ਗਏ। ਤੇ ਕੱਲ ਪੁਸ਼ਪਿੰਦਰ ਭੈਣ ਜੀ ਨੂੰ ਮੈਂ ਕਹਿ ਦਿੱਤਾ ਤੂੰ ਆਪਣੇ ਬੱਚਿਆਂ ਕੋਲ ਚਲੀ ਜਾ। ਦੱਸ ਉਹਦੇ ਬੱਚਿਆਂ 'ਚ ਤੇ ਮੇਰੇ ਬੱਚਿਆਂ 'ਚ ਕੋਈ ਫਰਕ ਹੈ ਚਾਈ?
ਨਹੀਂ ਨਹੀਂ ਨਹੀਂ, ਕੋਈ ਫਰਕ ਥੋੜੀ ਹੈਗਾ ਵੇ, ਦੱਸ। ਹਾਂ, ਤੂੰ ਕਿ ਨਵੇਂ ਮਨ ਭਰਨ ਡਈ ਹੈ? ਹੈਂ ਦੱਸ, ਕੋਈ ਨਹੀਂ ਹੁੰਦਾ, ਕੋਈ ਨਹੀਂ, ਇਹ ਘੜੀ ਵੇਲਾ ਹੀ ਕੋਈ ਹੁੰਦਾ ਇਹੋ ਜਿਹਾ ਹੀ।
ਪਰ ਨਹੀਂ ਚਾਈ, ਘੜੀ ਵੇਲਾ ਤੇ ਜਿਹੜਾ ਹੁੰਦਾ ਹੀ ਹੁੰਦਾ ਨਾ, ਪਰ ਮੈਨੂੰ ਆਪਣਾ ਘਰ ਨਾ ਡੁੱਬਦਾ ਹੀ ਨਜ਼ਰ ਆਣ ਡਿਆ। ਤੇ ਮੈਂ ਸਹੀ ਗੱਲ ਦੱਸਾਂ, ਉਹ ਵੀ ਬਾਹਰ ਦੀ ਦੇ ਕਾਰਨ। ਮੈਨੂੰ ਆਪਣਾ ਕੋਈ ਇੰਨਾ ਦੁੱਖ ਨਹੀਂ ਗਾ, ਚੱਲ ਮੈਂ ਭੁੱਲ ਜਾਵਾਂਗੀ, ਪੁਸ਼ਪਿੰਦਰ ਭੈਣ ਜੀ ਭੁੱਲ ਜਾਣਗੇ, ਪਰ ਜਿਹੜੀ ਜਸਵੀਰ ਭੈਣ ਜੀ ਨੂੰ ਡੱਸ ਲੱਗਣੀ ਉਹ ਨਾ, ਉਹਨੇ ਨਹੀਂ ਉਹ ਭੁੱਲਣੀ।
ਨਹੀਂ ਕੁਛ ਹੁੰਦਾ, ਐਵੇਂ ਤੁਹਾਨੂੰ ਕਿਤੇ ਵਹਿਮ ਹੈਗੇ ਨੇ ਐਵੇਂ।
ਨਹੀਂ ਚਾਈ, ਵਹਿਮ ਨਹੀਂ ਉਹ ਹੈਗਾ, ਇਹ ਤਜਰਬਾ ਹੈਗਾ ਈ।
ਆਹ ਆਹ ਮੰਜੂ, ਛੱਡ ਪਰਾਂ, ਇੱਕ ਤੈਨੂੰ ਵਹਿਮ ਬੜਾ ਹੋ ਗਿਆ, ਕੋਈ ਗੱਲ ਨਹੀਂ ਗੀ, ਸਾਰਾ ਕੁਝ ਸਹੀ ਹੋ ਜਾਣਾ ਵੈ।
ਨਹੀਂ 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 ਚਾਈ ਜੀ, ਜਸਵੀਰ ਭੈਣ ਜੀ ਇੰਨਾ ਕੁ ਉਹਦੇ ਮੂੰਹ ਦੇ ਵਿੱਚ ਨਾ ਪਾਗਲ ਹੋ ਗਏ ਹੋਏ ਆ ਨਾ, ਉਹਨਾਂ ਨੂੰ ਕੁਛ ਨਜ਼ਰ ਨਹੀਂ ਜੇ ਆਣ ਡਿਆ ਘਰ ਵੱਲੋਂ।
ਐਵੇਂ ਐਵੇਂ ਤੂੰ ਹੌਂਸਲਾ ਰੱਖ।
ਉਹਦੀ ਛੋਟੀ ਤੋਂ ਛੋਟੀ ਗਲਤੀ, ਵੱਡੀ ਤੋਂ ਵੱਡੀ ਗਲਤੀ ਨਜ਼ਰਅੰਦਾਜ਼ ਕਰਦੇ ਪਏ ਆ। ਪਰ ਮੈਨੂੰ ਨਾ ਬਹੁਤ ਹੀ ਜ਼ਿਆਦਾ ਚਾਈ ਜੀ ਡਰ ਲੱਗਦਾ ਪਿਆ ਕਿ ਇਹ ਨਾ ਹੋਵੇ ਕਿ ਕੱਲ੍ਹ ਨੂੰ ਕੰਮ ਖਰਾਬ ਹੋਵੇ।
ਨਹੀਂ ਨਹੀਂ ਕੁਛ ਵੀ ਹੁੰਦਾ, ਐਵੇਂ ਤੂੰ ਜਿੰਨੀਆਂ ਸੋਚਾਂ ਸੋਚੇਂਗੀ ਉਨੀਆਂ ਤੇਰੇ ਦਿਮਾਗ 'ਚ ਆਉਣਗੀਆਂ। ਐਵੇਂ ਇਹੋ ਜਿਹੇ ਸੋਚਾਂ ਨਾ ਸੋਚ, ਸਭ ਕੁਝ ਸਹੀ ਹੋ ਜਾਣਾ ਵੈ।
ਪਰ ਨਹੀਂ, ਮੈਨੂੰ ਕੁਛ ਨਜ਼ਰ ਸਹੀ ਨਹੀਂ ਜੇ ਹੁੰਦਾ ਪਿਆ, ਨਜ਼ਰ ਨਹੀਂ ਆਉਂਦਾ ਪਿਆ।
ਚੱਲ ਚੁੱਪ ਕਰ, ਹੌਂਸਲਾ ਰੱਖ, ਹੌਂਸਲਾ ਰੱਖ, ਕੁਛ ਨਹੀਂ ਹੁੰਦਾ।
ਅੱਜ ਤੱਕ ਅਸੀਂ ਕਦੀ ਘਰ ਦੇ ਵਿੱਚ ਇਹ ਕੁਛ ਕੀਤਾ ਨਹੀਂ ਵੱਡੀਆਂ ਭੈਣਾਂ ਨੇ, ਤੇ ਪਰ ਉਹਦੀ ਕੁੜੀ ਦੇ ਆਉਣ ਕਾਰਨ ਨਾ ਚਾਹੀ ਬਹੁਤ ਕੰਮ ਖਰਾਬ ਹੋਣ ਡੇ। ਤੇ ਮੈਂ ਤੇ ਕਹਿੰਦੀ ਆ ਭੈਣ ਜੀ ਨਾ ਹੁਣ ਵੀ ਸਹੀ ਹੋਣ ਨਾ, ਉਹਨੂੰ ਕਿਸੇ ਐਨ ਜੀ ਓ ਚ ਛੱਡ ਆਉਣ,
ਚੱਲ ਕੁਛ ਨਹੀਂ ਹੁੰਦਾ, ਕੋਈ ਵੀ ਨਹੀਂ, ਜੋ ਮਾਰਨ ਨੇ ਕਰਨਾ ਨਾ ਉਹ ਕ- ਹੋ ਹੀ ਜਾਣਾ। ਮੈਂ ਮੈਂ
ਜਾਂ ਚਾਹੇ ਐਨ ਜੀ ਓ ਚ ਛੱਡ ਆਉਣ ਤੇ ਜਾਂ ਕੋਈ ਚੰਗਾ ਘਰ ਬਾਹਰ ਵੇਖ ਕੇ ਨਾ ਉਹਨੂੰ ਭੇਜ ਦੇਣ ਇੱਥੋਂ ਦੀ, ਬਸ।
ਕੋਈ ਗੱਲ ਨਹੀਂ ਗੀ ਆਂਦੀ ਜਸਵੀਰ, ਕੋਈ ਗੱਲ ਨਹੀਂ, ਅਸੀਂ ਗੱਲ ਕਰ ਲੈਂਦੇ ਹਾਂ।
ਠੀਕ।
ਚੱਲ ਠੀਕ ਠੀਕ।